ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਲਓ ਜੀ, ਸ਼ਾਪ ਤੋਂ ਆਪਾਂ ਆ ਗਏ ਹਾਂ ਤੇ ਹੁਣ ਆਪਾਂ ਕਰਦੇ ਹਾਂ ਤੁਹਾਡੇ ਨਾਲ ਗੱਲਬਾਤ। ਤੇ ਜਿਹੜਾ ਆਪਾਂ ਅੱਜ ਪਾਇਆ ਸੀਗਾ ਸੂਟ, ਉਹ ਭੈਣਾਂ ਨੂੰ ਬੜਾ ਹੀ ਪਸੰਦ ਆਇਆ, ਬੜੇ ਸੋਹਣੇ ਸੋਹਣੇ ਕਮੈਂਟ ਕੀਤੇ ਤੇ ਉਹ ਹੀ ਸੂਟ ਦੇ ਵਿੱਚ ਮੈਂ ਵੀਡੀਓ ਬਣਾ ਰਹੀ ਹਾਂ ਅਗਲੀ। ਪਿਛਲਾ ਵਲੌਗ ਸੀਗਾ ਜਿਹੜਾ, ਉਹ ਮਾਰਨਿੰਗ 'ਚ ਸ਼ੂਟ ਹੋਇਆ ਸੀਗਾ ਆਪਣਾ, ਮੈਂ ਜਦੋਂ ਜਾਣਾ ਸੀਗਾ ਸਕੂਲ। ਤੇ ਇਹ ਵਾਲਾ ਵਲੌਗ ਹੈ ਜਿਹੜਾ ਹੁਣ ਆ, ਉਸੇ ਦਿਨ ਹੀ ਸ਼ਾਮ ਨੂੰ ਮੈਂ ਬਣਾ ਰਹੀ ਹਾਂ, ਠੀਕ ਹੈ। ਸੋ ਉਹੀ ਸੂਟ ਫੇਰ ਹੈ ਜਿਹੜਾ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਹੈ। ਤੇ ਇਹ ਤਾਂ ਸੂਟ ਪੁਰਾਣਾ ਹੋ ਗਿਆ ਜੀ ਹੁਣ, ਪਰ ਕਈ ਕਈ ਕੱਪੜੇ ਇਹੋ ਜਿਹੇ ਹੁੰਦੇ ਨੇ ਜਿਹੜੇ ਨਾ ਭਾਵੇਂ ਪੱਟਨੇ ਪਾਟ ਜਾਣ, ਪਰ ਉਹ ਉਹਨਾਂ ਦੀ ਜਿਹੜੀ ਬਿਊਟੀ ਆ ਉਹ ਨਹੀਂ ਜਾਂਦੀ ਹੈਗੀ, ਉਹ ਬਹੁਤ ਸੋਹਣੇ ਰਹਿੰਦੇ ਨੇ, ਹਨਾ। ਵੈਸੇ ਵੀ ਇਹ ਜਾਰਜਟ ਦੇ ਵਿੱਚ ਹੈਗਾ ਸੂਟ ਤੇ ਜਾਰਜਟ ਜਿਹੜੀ ਉਹ ਕਦੇ ਵੀ ਖਰਾਬ ਨਹੀਂ ਹੁੰਦੀ, ਹੈ ਨਾ। ਤੇ ਲਓ ਜੀ, ਆਪਾਂ ਹੁਣ ਗੱਲ ਕਰਦੇ ਹੈਗੇ ਆ ਭੈਣਾਂ ਦੀ ਡਿਮਾਂਡ ਤੇ ਆਪਾਂ ਬਲੌਗ ਹੈ ਜਿਹੜਾ ਇਹ ਲੈ ਕੇ ਆਏ ਆ। ਔਰ ਮੈਨੂੰ ਤਾਂ ਲੋਕਾਂ ਨੇ ਪੁੱਛਣਾ ਸ਼ੁਰੂ ਕਰਤਾ ਕਿ ਤੁਸੀਂ ਫੇਸ ਤੇ ਕੀ ਲਾਉਣੇ ਆ, ਤੇ ਤੁਹਾਨੂੰ ਵੀ ਪੁੱਛਣਾ ਸ਼ੁਰੂ ਕਰ ਦੇਣਗੇ ਜੇ ਤੁਸੀਂ ਯੂਜ਼ ਕਰੋਗੇ। ਪਹਿਲਾਂ ਵੈਸੇ ਮੈਂ ਬਲੌਗ ਦੇ ਚੁੱਕੀ ਹਾਂ ਇਹਦਾ, ਪਰ ਮੈਨੂੰ ਲੱਗਦਾ ਤੁਸੀਂ ਜ਼ਿਆਦਾ ਸੀਰੀਅਸਲੀ ਇਸ ਨੂੰ ਦੇਖਿਆ ਨਹੀਂ ਜਾਂ ਸੀਰੀਅਸਲੀ ਲਿਆ ਨਹੀਂ ਹੈਗਾ ਇਹਨੂੰ। ਤੇ ਉਸ ਤੋਂ ਬਾਅਦ ਲਗਾਤਾਰ ਹੀ ਭੈਣਾਂ ਦੇ ਕਮੈਂਟ ਆ ਜਿਹੜੇ ਉਹ ਆਉਂਦੇ ਰਹੇ, ਹਨਾ, ਇਸ ਚੀਜ਼ ਨੂੰ ਲੈ ਕੇ। ਸੋ ਅੱਜ ਆਪਾਂ ਦੁਬਾਰਾ ਤੋਂ ਫੇਰ ਰੈਡੀ ਕਰ ਰਹੇ ਹਾਂ ਇੱਕ ਸਕਰਬ, ਜਿਹਦੀ ਤੁਸੀਂ ਬਹੁਤ ਜ਼ਿਆਦਾ ਡਿਮਾਂਡ ਕਰ ਰਹੇ ਸੀਗੇ, ਕਿਉਂਕਿ ਮੈਂ ਇਹਦੇ ਰਿਜ਼ਲਟਸ ਬਾਰੇ ਦੱਸਦੀ ਰਹਿੰਦੀ ਸੀਗੀ ਔਰ ਮੈਂ ਇਹਨੂੰ ਤਕਰੀਬਨ ਯੂਜ਼ ਕਰਦੀ ਰਹਿੰਦੀ ਹਾਂ ਹਫਤੇ 'ਚ ਦੋ ਜਾਂ ਤਿੰਨ ਵਾਰ। ਤੇ ਜਿਹੜਾ ਸੀਰਮ ਹੈ ਤੇ ਸਕਰਬ ਹੈ, ਦੇਖੋ ਜੀ, ਕਮਾਲ ਦੇ ਰਿਜ਼ਲਟ ਦਿੰਦਾ, ਕਮਾਲ ਦੇ ਰਿਜ਼ਲਟ ਦਿੰਦਾ। ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦੀ। ਇਹ ਤਾਂ ਜਦੋਂ ਤੁਸੀਂ ਖੁਦ ਬਣਾ ਕੇ ਯੂਜ਼ ਕਰੋਗੇ ਤਾਂ ਤੁਹਾਨੂੰ ਖੁਦ ਪਤਾ ਲੱਗੂਗਾ ਕਿ ਹਾਂ, ਬਿਲਕੁਲ ਤੁਸੀਂ ਸਹੀ ਕਿਹਾ ਸੀਗਾ। ਤੇ ਦੋ ਸੌ ਪਰਸੈਂਟ ਤੋਂ ਵੀ ਉੱਪਰ ਹੈ ਰਿਜ਼ਲਟ, ਬਸ ਹਜ਼ਾਰ ਪਰਸੈਂਟ ਰਿਜ਼ਲਟ ਮੈਨੂੰ ਲੱਗਦਾ ਇਹਦਾ। ਤੇ ਜਦੋਂ ਵੀ ਤੁਸੀਂ ਆਪ ਬਣਾਓਗੇ, ਯੂਜ਼ ਕਰੋਗੇ, ਤੇ ਤੁਸੀਂ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸੋਗੇ ਕਿ ਬਿਲਕੁਲ ਜੀ ਇਹ ਬਹੁਤ ਅੱਛੀ ਚੀਜ਼ ਹੈ, ਠੀਕ ਹੈ ਜੀ। ਤੇ ਅੱਜ ਫਿਰ ਤੁਹਾਡੀ ਪੁਰਜੋਰ ਡਿਮਾਂਡ ਦੇ ਉੱਪਰ ਅੱਜ ਆਪਾਂ ਮੁਲੱਠੀ ਸਕਰਬ ਹੈ ਜਿਹੜਾ ਉਹ ਰੈਡੀ ਕਰ ਰਹੇ ਹਾਂ। ਤੇ ਚਲੋ ਆਪਾਂ ਕਰਦੇ ਹਾਂ ਸ਼ੁਰੂ। ਥੋੜਾ ਜਿਹਾ ਕੰਮ ਹੈਗਾ, ਮੁਲੱਠੀ ਦਾ ਜਿਹੜਾ ਪਾਊਡਰ ਹੈਗਾ ਉਹ ਤੁਸੀਂ ਰੈਡੀਮੇਡ ਨਹੀਂ ਲੈ ਕੇ ਆਉਣਾ ਮੁਲੱਠੀ ਸਕਰਬ ਵਾਸਤੇ, ਕਿਉਂਕਿ ਉਹ ਫਾਈਨ ਪਾਊਡਰ ਹੁੰਦਾ ਹੈ, ਫਾਈਨ ਪਾਊਡਰ ਦਾ ਸਕਰਬ ਨਹੀਂ ਬਣਦਾ, ਠੀਕ ਹੈ ਜੀ। ਸੋ ਜਿਹੜੀ ਤੁਸੀਂ ਮੁਲੱਠੀ ਹੈਗੀ ਆ ਉਹ ਘਰ ਪੀਸਣੀ ਹੈ ਤੇ ਥੋੜਾ ਜਿਹਾ ਦਰਦਰਾ ਜਿਹਾ ਰਹਿ ਜਾਂਦਾ ਫਿਰ, ਹਨਾ। ਤੇ ਆਪਾਂ ਹੁਣ ਪੀਸਦੇ ਆ ਮੁਲੱਠੀ, ਪੀਸ ਕੇ ਤੇ ਆਪਾਂ ਉਹਦਾ ਪਾਊਡਰ ਆ ਜਿਹੜਾ ਉਹ ਛਾਣ ਲਵਾਂਗੇ। ਚਲੋ ਹੁਣ ਮੈਂ ਬਣਾਉਣਾ ਸ਼ੁਰੂ ਕਰਦੀ ਹਾਂ, ਫਿਰ ਦੱਸਦੀ ਹਾਂ ਕਿਸ ਤਰ੍ਹਾਂ ਬਣਾਉਣਾ। ਲਓ ਜੀ, ਆਪਾਂ ਲੈ ਲਿਆ ਹੈਗਾ ਮਿਕਸੀ ਜਾਰ ਤੇ ਇਹਦੇ ਵਿੱਚ ਨਾ ਆਪਾਂ ਮੁਲੱਠੀ ਹੈ ਜਿਹੜੀ ਉਹ ਪਾ ਲਾਂਗੇ। ਇਦਾਂ ਡੱਕੇ ਜਿਹੇ ਹੈਗੇ ਨੇ, ਉਹ ਤੁਸੀਂ ਆਪਣੇ ਹਿਸਾਬ ਨਾਲ ਪਾ ਲਿਓ, ਕੋਈ ਚੱਕਰ ਨਹੀਂ, ਜੇ ਵੱਧ ਵੀ ਪਾ ਲਓਗੇ ਤਾਂ ਤਾਂ ਵੀ ਕੋਈ ਗੱਲ ਨਹੀਂ ਹੈਗੀ। ਲਓ, ਲਓ ਜੀ, ਹੁਣ ਆਪਾਂ ਨਾ ਪੂਣੀ ਲੈ ਲਈ ਹੈ, ਇਹ ਸਟੀਲ ਵਾਲੀ ਚਾਹ ਵਾਲੀ ਆਪਣੀ, ਇਹਦੇ 'ਚ ਪਾ ਲੈਂਦੇ ਹਾਂ। ਲਓ, ਇਹਦੇ 'ਚ ਹੌਲੀ ਹੌਲੀ ਕਰਕੇ ਇਦਾਂ ਇਦਾਂ ਕਰਕੇ ਆਪਾਂ ਇਹਨੂੰ ਛਾਣ ਲਾਂਗੇ। ਮੁਲੱਠੀ ਤਾਂ ਜੀ ਖਾਂਦੇ ਵੀ ਆਪਾਂ ਉਦੋਂ ਵੀ ਇਹ ਆਪਣੇ ਲਈ ਬਹੁਤ ਚੰਗੀ ਹੁੰਦੀ ਆ, ਹਨਾ, ਜਦੋਂ ਗਲਾ ਗੁਲਾ ਖਰਾਬ ਹੁੰਦਾ ਤੇ ਸਕਿਨ ਤੇ ਲਾਉਣ ਲਈ ਵੀ ਬਹੁਤ ਚੰਗੀ ਹੁੰਦੀ ਹੈ, ਬਹੁਤ ਜ਼ਿਆਦਾ ਇਫੈਕਟਿਵ ਹੈ ਜੀ, ਇੰਨੇ ਸੋਹਣੇ ਰਿਜ਼ਲਟ ਦਿੰਦੀ ਹੈ, ਬਹੁਤ ਜ਼ਿਆਦਾ ਵਧੀਆ। ਲਓ ਜੀ, ਇਹਨੂੰ ਵਾਪਸ ਨਾ ਆਪਾਂ ਇਸੇ ਡੱਬੀ ਦੇ ਵਿੱਚ ਪਾ ਦਿੰਦੇ ਹਾਂ ਜਿਹੜੀ ਬਚ ਗਈ, ਜਿੰਨੀ ਕੁ ਆਪਾਂ ਨੂੰ ਚਾਹੀਦੀ ਸੀ ਆਪਾਂ ਕੱਢ ਲਈ ਹੈ, ਤੇ ਜਦੋਂ ਫੇਰ ਲੋੜ ਪਊਗੀ ਫੇਰ ਵਰਤ ਲਵਾਂਗੇ। ਲਓ ਜੀ, ਇੰਨੀ ਸਾਰੀ ਆਪਾਂ ਨੂੰ ਮਿਲ ਗਈ ਹੈ ਇਹ, ਮੇਰੇ ਖਿਆਲ ਇੱਕ ਚਮਚ ਤਾਂ ਆਰਾਮ ਨਾਲ ਹੋਊਗਾ ਇਹ, ਠੀਕ ਹੈ। ਚਲੋ ਹੁਣ ਚੱਲਦੇ ਹਾਂ ਆਪਾਂ ਜਿੱਥੇ ਆਪਣਾ ਬਾਕੀ ਸਮਾਨ ਰੱਖਿਆ ਹੋਇਆ, ਬੈਠ ਕੇ ਆਪਾਂ ਇਹ ਸਕਰਬ ਆ ਜਿਹੜਾ ਉਹ ਰੈਡੀ ਕਰਦੇ ਹਾਂ। ਲਓ ਜੀ, ਆਪਾਂ ਲੈ ਲਈ ਇਹ ਸ਼ੀਸ਼ੀ, ਕੰਚ ਦੀ ਸ਼ੀਸ਼ੀ ਲੈ ਲਈ ਹੈ। ਤੇ ਇੱਕ ਨਾ ਭੈਣਾਂ ਬਹੁਤ ਕਹਿੰਦੀਆਂ ਹੁੰਦੀਆਂ ਨੇ, ਕਹਿੰਦੀਆਂ ਸਾਡੇ ਕੋਲ ਕੰਚ ਦੀ ਸ਼ੀਸ਼ੀ ਨਹੀਂ ਹੈਗੀ। ਦੇਖੋ ਜੀ, ਤਾਂ ਬਿਲਕੁਲ ਹੀ ਨਹੀਂ ਹੈਗੀ ਤਾਂ ਤੁਸੀਂ ਪਲਾਸਟਿਕ ਦੀ ਯੂਜ਼ ਕਰ ਲਓ, ਕੋਈ ਚੱਕਰ ਨਹੀਂ ਹੈਗਾ ਫਿਰ। ਤੇ ਬਾਕੀ ਹੈਗਾ ਵੀ ਇੱਕ ਨਾ ਆਪਣੀ ਕੌਫੀ ਵਾਲੀਆਂ ਛੋਟੀਆਂ ਛੋਟੀਆਂ ਡੱਬੀਆਂ ਆਉਂਦੀਆਂ ਨੇ ਕੰਚ ਦੀਆਂ, ਕਈ ਵਾਰੀ ਉਹ ਖਾਲੀ ਹੁੰਦੀਆਂ ਨੇ, ਉਹਨਾਂ ਨੂੰ ਰੱਖ ਲਿਆ ਕਰੋ, ਠੀਕ ਹੈ ਜੀ। ਤੇ ਚਲੋ ਮੇਰੇ ਕੋਲ ਇਹ ਹੈਗੀ ਆ, ਮੈਂ ਤਾਂ ਚਾਰ ਪੰਜ ਇਕੱਠੀਆਂ ਲੈ ਆਈ ਸੀ। ਤੇ ਇਹ ਆਪਣੇ ਕੋਲੇ ਹੈਗਾ ਹੁਣ ਮਲੱਠੀ ਦਾ ਪਾਊਡਰ। ਲਓ ਜੀ, ਇੱਕ ਚਮਚ ਮੈਂ ਹੁਣ ਵਾਹਵਾ ਹੀ ਬਣਾ ਲੈਣਾ, ਇੱਕ ਐਂ ਲਾ ਲਓ ਵੀ ਭਰਿਆ ਹੋਇਆ ਚਮਚ ਹੀ ਹੈ, ਥੋੜ੍ਹਾ ਜਿਹਾ ਹੀ ਬਚਿਆ ਸੀਗਾ, ਇੱਕ ਚਮਚ ਹੈ ਜਿਹੜਾ ਮੇਰੇ ਕੋਲੇ ਆਪਣਾ, ਵੱਡੇ ਵੱਡੇ ਚਮਚ ਹੁੰਦੇ ਨੇ ਘਰਾਂ 'ਚ। ਤੇ ਇਹ ਆਪਾਂ ਮੈਂ ਹੁਣ ਪੂਰਾ ਹੀ ਮਲੱਠੀ ਦਾ ਭਰਿਆ ਹੋਇਆ ਮਲੱਠੀ ਪਾਊਡਰ ਦਾ ਪਾ ਲਿਆ, ਠੀਕ ਹੈ ਜੀ, ਕਿਉਂਕਿ ਇਹਨੇ ਕਿਹੜਾ ਖਰਾਬ ਖਰਾਬ ਹੋਣਾ, ਆਪਾਂ ਯੂਜ਼ ਕਰਦੇ ਰਹਿਣਾ ਇਹਨੂੰ। ਤੇ ਹੁਣ ਇਹਦੇ 'ਚ ਪਾਵਾਂਗੇ ਆਪਾਂ ਗੁਲਾਬ ਜਲ। ਗੁਲਾਬ ਜਲ ਵੀ ਮੈਂ ਲਗਭਗ ਇੱਕ ਚਮਚ ਪਾ ਲੂੰਗੀ। ਲਓ ਲਓ ਜੀ, ਇੱਕ ਪਾਉਂਦੇ ਆਪਾਂ ਵਿਟਾਮਿਨ ਈ ਦਾ ਕੈਪਸੂਲ, ਤੇ ਇੱਕ ਬਹੁਤ ਰਹੂਗਾ ਮੇਰੇ ਖਿਆਲ 'ਚ। ਲਓ, ਠੀਕ ਹੈ।
ਤੇ ਹੁਣ ਲਵਾਂਗੇ ਆਪਾਂ ਐਲੋਵੇਰਾ ਜੈਲ। ਭੈਣਾਂ ਦੇ ਬਹੁਤ ਦੇ ਕਮੈਂਟ ਆਉਂਦੇ ਨੇ, ਮੈਸੇਜ ਆਉਂਦੇ ਨੇ, ਕਹਿੰਦੇ ਜੀ ਵਾਈਟ ਵਾਲੀ ਐਲੋਵੇਰਾ ਜੈਲ ਸਾਨੂੰ ਨਹੀਂ ਮਿਲ ਰਹੀ, ਇਹ ਤੁਹਾਨੂੰ ਨਹੀਂ ਮਿਲ ਰਹੀ, ਤੁਸੀਂ ਗ੍ਰੀਨ ਵਾਲੀ ਜਿਹੜੀ ਮਿਲਦੀ ਹੈ ਉਹ ਯੂਜ਼ ਕਰ ਲਿਆ ਕਰੋ। ਬਹੁਤ ਸਾਰੀਆਂ ਭੈਣਾਂ ਇਹ ਕਹਿੰਦੀਆਂ ਨੇ ਕਿ ਘਰ ਦੀ ਜਿਹੜੀ ਹੈਗੀ ਜੈਲ ਉਹ ਯੂਜ਼ ਕਰ ਲਿਆ ਕਰੀਏ। ਦੇਖੋ ਜੀ, ਉਹ ਬਹੁਤ ਛੇਤੀ ਖਰਾਬ ਹੋ ਜਾਂਦੀ ਹੈ, ਹਨਾ? ਸੋ ਉਹਨੂੰ ਰੱਖ ਨਹੀਂ ਸਕਦੇ ਆਪਾਂ, ਤਾਜ਼ੀ ਤਾਜ਼ਾ ਹੀ ਤੋੜ ਕੇ ਆਪਾਂ ਉਹਨੂੰ ਫੇਸ ਵਗੈਰਾ ਤੇ ਲਾ ਸਕਦੇ ਹਾਂ। ਤੇ ਇਸ ਤਰ੍ਹਾਂ ਜੇ ਰੱਖਣਾ ਹੈ ਤਾਂ ਆਪਾਂ ਇੱਦਾਂ ਯੂਜ਼ ਨਹੀਂ ਕਰ ਸਕਦੇ ਉਹਨੂੰ। ਤੇ ਲਓ ਜੀ, ਇੱਕ ਚਮਚ ਹੈਗਾ ਜਿਹੜਾ ਮੈਂ ਪਾਤਾ, ਇੱਕ ਤੋਂ ਵੀ ਮੈਂ ਜ਼ਿਆਦਾ ਹੀ ਪਾਉਂਗੀ, ਖਤਮ ਹੀ ਹੋ ਗਈ ਹੁਣ ਮੇਰੇ ਕੋਲ ਇਹ। ਲਓ ਜੀ, ਦੋ ਚਮਚ ਸੀਗੇ, ਮੈਂ ਦੋ ਦੇ ਦੋ ਚਮਚ ਹੀ ਪਾ ਦੇ ਇਹਦੇ ਵਿੱਚ, ਕਿਉਂਕਿ ਆਪਣੇ ਕੋਲੇ ਮਲੱਠੀ ਵੀ ਬਹੁਤ ਹੈਗੀ ਆ, ਅੱਜ ਇੱਕ ਚਮਚ ਪੂਰਾ ਹੈਗਾ। ਤੇ ਇਹਦੀ ਪਿਛਲੀ ਡੰਡੀ ਦੇ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਜਦੋਂ ਐ ਹਿਲਾਈ ਚੱਲਾਂਗੇ ਤੇ ਇਹ ਫਲਫੀ ਹੋ ਜਾਊਗਾ ਬਹੁਤ। ਇਹ ਬਿਲਕੁਲ ਹੀ ਨਾ ਕਰੀਮ ਦੀ ਫਾਰਮ 'ਚ ਆ ਜਾਊਗਾ। ਲਓ ਜੀ, ਹੁਣ ਮੈਂ ਤੁਹਾਨੂੰ ਯੂਜ਼ ਕਰਕੇ ਦਿਖਾਉਣੀ ਆ ਇਹ ਕਿਵੇਂ ਯੂਜ਼ ਕਰਨਾ ਹੈ। ਜਦੋਂ ਤੁਸੀਂ ਇਹਨੂੰ ਇਦਾਂ ਸਕਰਬ ਕਰੋਗੇ ਨਾ, ਉਦਾਂ ਹੀ ਸਕਰਬ ਦੀ ਤਰ੍ਹਾਂ ਦਾਣੇ ਦਾਣੇ ਜਿਹੇ ਇਹਦੇ ਰੜਕਣਗੇ ਥੋੜ੍ਹੇ ਜਿਹੇ ਤੁਹਾਨੂੰ, ਤੇ ਉਹੀ ਚੀਜ਼ ਇਹਦੀ ਬੈਸਟ ਹੁੰਦੀ ਹੈ। ਤੁਸੀਂ ਨਾ ਜੀ ਇਹਨੂੰ ਲਾ ਕੇ ਰੱਖ ਵੀ ਸਕਦੇ ਹੋ ਬਾਅਦ 'ਚ। ਇੱਕ ਵਾਰੀ ਤੁਸੀਂ ਦੋ ਚਾਰ ਮਿੰਟ ਇਸ ਤਰ੍ਹਾਂ ਕਰਕੇ ਇਹਨੂੰ ਸਕਰਬ ਕਰ ਲਿਓ, ਉਸ ਤੋਂ ਬਾਅਦ ਨਾ ਤੁਸੀਂ ਥੋੜ੍ਹੀ ਦੇਰ ਇਹਨੂੰ ਲਾ ਕੇ ਰੱਖ ਲਿਓ, ਹੌਲੀ ਹੌਲੀ ਨਾ ਇਹ ਉਹ ਹੋਣ ਲੱਗ ਜੂਗੀ, ਡਰਾਈ ਹੋਣ ਲੱਗ ਜੂ। ਉਸ ਤੋਂ ਬਾਅਦ ਫੇਰ ਇੱਕ ਵਾਰੀ ਹਲਕਾ ਜਿਹਾ ਮਸਾਜ ਕਰਕੇ ਤੁਸੀਂ ਫੇਸ ਧੋ ਲਿਓ, ਨਾਲ ਦੀ ਨਾਲ ਇਫੈਕਟ ਦਿਓ ਜੀ, ਇਨਸਟੈਂਟ ਇਫੈਕਟ ਦਿਓ। ਤੁਸੀਂ ਯਕੀਨ ਮੰਨਿਓ, ਜਦੋਂ ਤੁਸੀਂ ਕਿਤੇ ਵੀ ਜਾਣਾ ਹੈ, ਤੁਸੀਂ ਪਹਿਲਾਂ ਇਹ ਸਕਰਬ ਕਰ ਲਿਓ ਤੇ ਉਸ ਤੋਂ ਬਾਅਦ ਤੁਸੀਂ ਸੀਰਮ ਲਾਇਓ, ਸੀਰਮ ਜਿਹੜਾ ਆਪਾਂ ਬਣਾਇਆ ਸੀਗਾ, ਤੇ ਪੂਰਾ ਦਿਨ ਤੁਹਾਡਾ ਫੇਸ ਆ ਜਿਹੜਾ ਐ ਰਹੂਗਾ ਸੌਫਟ ਸੌਫਟ। ਤੁਹਾਨੂੰ ਬਿਲਕੁਲ ਫੀਲ ਵੀ ਨਹੀਂ ਹੋਣਾ ਕਿ ਆਇਲ ਲੱਗਿਆ ਹੋਇਆ। ਸੀਰਮ ਹੈ ਜਿਹੜਾ ਉਹ ਇੱਕ ਆਇਲ ਹੀ ਹੈ, ਪਰ ਤੁਹਾਨੂੰ ਫੀਲ ਨਹੀਂ ਹੋਣਾ ਹੈਗਾ ਕਿ ਸਾਡੇ ਆਇਲ ਲੱਗਿਆ ਹੋਇਆ, ਔਰ ਦੂਜੇ ਨੂੰ ਲੱਗਦਾ ਹੈ ਕਿ ਪਤਾ ਨਹੀਂ ਫੇਸ ਤੇ ਕੀ ਲੱਗਿਆ, ਇੰਨਾ ਸੋਹਣਾ ਲੱਗ ਰਿਹਾ। ਮੈਨੂੰ ਐਂ ਲੱਗਦਾ ਵੀ ਕੋਈ ਵੀ ਚੀਜ਼ ਤੁਸੀਂ ਫੇਸ਼ੀਅਲ ਵਗੈਰਾ ਕਰਾਉਣ ਜਾਂਦੇ ਹੋ ਨਾ, ਇੰਨੀ ਛੇਤੀ ਇਫੈਕਟ ਉਹਦਾ ਵੀ ਨਹੀਂ ਆਉਂਦਾ ਜਿੰਨਾ ਛੇਤੀ ਇਹਦਾ ਆਉਂਦਾ। ਪਹਿਲੀ ਵਾਰ 'ਚ ਤੁਹਾਨੂੰ ਇਫੈਕਟ ਨਜ਼ਰ ਆਊਗਾ।
ਲਓ ਜੀ, ਇੱਦਾਂ ਇੱਦਾਂ ਕਰਕੇ ਮਸਾਜ ਕਰ ਲਿਓ ਤੁਸੀਂ। ਤਿੰਨ ਚਾਰ ਦੋ ਤਿੰਨ ਮਿੰਟ ਹੀ ਬਹੁਤ ਹੈ ਮੈਨੂੰ ਲੱਗਦਾ, ਜੇ ਤੁਸੀਂ ਡੇਲੀ ਯੂਜ਼ ਕਰਦੇ ਹੋ ਤਾਂ ਤੁਹਾਨੂੰ ਦੋ ਤਿੰਨ ਮਿੰਟ ਬਹੁਤ ਹੈਗੇ ਨੇ। ਲਓ, ਇਸ ਤਰ੍ਹਾਂ ਯੂਜ਼ ਕਰ ਲੈਣੀ ਆ। ਉਸ ਤੋਂ ਬਾਅਦ ਥੋੜ੍ਹੀ ਦੇਰ ਤੁਸੀਂ ਫੇਸ ਤੇ ਲੱਗਿਆ ਰਹਿਣ ਦਿਓ ਇਹਨੂੰ। ਇਦਾਂ ਹੀ ਆਪਾਂ ਹੱਥਾਂ ਤੇ ਮਸਾਜ ਕਰਾਂਗੇ ਇਹਦੀ, ਠੀਕ ਹੈ। ਤੇ ਹੱਥ ਵੀ ਤਾਂ ਸਾਫ਼ ਹੋਣੇ ਬਹੁਤ ਜ਼ਰੂਰੀ ਹੈ। ਆਪਾਂ ਫੇਸ ਤੇ ਜ਼ੋਰ ਲਾਈ ਜਾਂਦੇ ਰਹਿੰਦੇ ਹਾਂ ਸਾਰਾ ਤੇ ਹੱਥਾਂ ਵੱਲ ਧਿਆਨ ਨਹੀਂ ਦਿੰਦੇ। ਮੈਨੂੰ ਲੱਗਦਾ ਥੋੜ੍ਹਾ ਜਿਹਾ ਮਲੱਠੀ ਪਾਊਡਰ ਹੋਰ ਪਾਇਆ ਜਾ ਸਕਦਾ ਸੀ, ਕਿਉਂਕਿ ਜੈਲ ਮੈਂ ਥੋੜ੍ਹੀ ਜ਼ਿਆਦਾ ਹੀ ਪਾ ਲਈ ਤੇ ਦੋ ਚਮਚ ਪਾ ਲਏ। ਦੋ ਚਮਚ ਨਹੀਂ ਪਾਉਣੇ ਚਾਹੀਦੇ ਸੀ ਮੈਨੂੰ, ਇੱਕ ਡੇਢ ਚਮਚ ਹੀ ਪਾਉਣਾ ਚਾਹੀਦਾ ਸੀਗਾ। ਚਲੋ ਤੁਸੀਂ ਜਦੋਂ ਬਣਾਓਗੇ ਨਾ, ਜੇ ਇੱਕ ਚਮਚ ਮਲੱਠੀ ਦਾ ਤਾਂ ਤੁਸੀਂ ਇੱਕ ਤੇ ਤੋਂ ਸਵਾ ਚਮਚ ਬਸ ਜੈਲ ਦਾ ਪਾਇਓ। ਲਓ ਜੀ, ਤੇ ਇੱਕ ਭੈਣ ਨਾ ਕੱਲ੍ਹ ਨੂੰ ਆਪਾਂ ਇੱਕ ਤੁਹਾਨੂੰ ਹੋਰ ਵਲੌਗ ਦੇਣਾ ਹੈਗਾ ਬਹੁਤ ਵਧੀਆ। ਉਹ ਭੈਣ ਨੇ ਕਿਹਾ ਸੀਗਾ ਕਿ ਗਰਮੀਆਂ ਦੇ ਵਿੱਚ ਨਾ ਜਿਵੇਂ ਉਹ ਬੈਕ ਸਾਈਡ ਤੇ ਵੀ ਆਪਣੇ ਕਾਲੀਆਂ ਕਾਲੀਆਂ ਲਾਈਨਾਂ ਬਣ ਜਾਂਦੀਆਂ ਨੇ, ਕਈਆਂ ਦੇ ਇੰਨੀ ਜ਼ਿਆਦਾ ਟੈਨਿੰਗ ਵਗੈਰਾ ਹੋ ਜਾਂਦੀ ਹੈ। ਵੈਸੇ ਤਾਂ ਮਲੱਠੀ ਵੀ ਟੈਨਿੰਗ ਤੋਂ ਬਚਾਉਂਦੀ ਹੈ ਤੁਹਾਨੂੰ। ਤੇ ਕਈਆਂ ਦੇ ਨਾ ਮਤਲਬ ਬਹੁਤ ਜ਼ਿਆਦਾ ਉਹ ਕਹਿੰਦੇ ਵੀ ਜਿਵੇਂ ਲਾਈਨਾਂ ਪੈ ਜਾਂਦੀਆਂ ਨੇ ਗਰਦਨ ਤੇ, ਹਨਾ, ਤੇ ਵੀ ਉਹਦੇ ਤੋਂ ਦੱਸੋ ਕੁਛ ਵੀ ਕੀ ਯੂਜ਼ ਕਰੀਏ। ਤੇ ਕੱਲ੍ਹ ਨੂੰ ਆਪਾਂ ਉਹੀ ਵਲੌਗ ਦੇਵਾਂਗੇ ਔਰ ਹੰਡਰਡ ਪਰਸੈਂਟ ਰਿਜ਼ਲਟ ਆਉਣਗੇ ਤੁਹਾਨੂੰ। ਇੱਕ ਦੋ ਨਾ ਮੈਸੇਜ ਆਏ ਸੀਗੇ ਭੈਣਾਂ ਦੇ, ਇੱਕ ਪਤਾ ਨਹੀਂ ਉਹਨਾਂ ਨੇ ਕੀ ਕਿਹਾ ਸੀਗਾ, ਮੈਨੂੰ ਪੁੱਛਿਆ ਸੀ ਕੁਛ, ਮੈਂ ਭੁੱਲ ਗਈ। ਕਹਿੰਦੇ ਜੀ ਅਸੀਂ ਤੁਹਾਨੂੰ ਪੁੱਛਦੇ ਰਹਿੰਦੇ, ਤੁਸੀਂ ਜਵਾਬ ਨਹੀਂ ਦਿੰਦੇ। ਵੈਸੇ ਤਾਂ ਮੈਂ ਸਭ ਦਾ ਜਵਾਬ ਦਿੰਦੀ ਹਾਂ ਜੀ, ਮੈਨੂੰ ਲੱਗਦਾ ਇੰਨੀ ਕੋਈ ਸ਼ਿਕਾਇਤ ਹੋਣੀ ਨਹੀਂ ਚਾਹੀਦੀ ਤੁਹਾਨੂੰ। ਮੈਂ ਸਕਰੀਨਸ਼ਾਟ ਵੀ ਲਿਆ ਸੀਗਾ, ਉਹ ਦੂਜੇ ਫੋਨ ਤੇ ਆ, ਫੋਨ ਚਾਰਜਿੰਗ ਤੇ ਆ, ਤੇ ਕੋਈ ਗੱਲ ਨਹੀਂ, ਆਪਾਂ ਅਗਲੇ ਵਲੌਗ ਦੇ ਵਿੱਚ ਪੜ੍ਹ ਦਾਂਗੇ ਕਮੈਂਟ। ਵੈਸੇ ਮੈਂ ਇੰਨਾ ਇਗਨੋਰ ਤਾਂ ਕਿਸੇ ਨੂੰ ਕਰਦੀ ਨਹੀਂ ਹੈਗੀ, ਤੁਹਾਨੂੰ ਪਤਾ ਹੀ ਹੋਣਾ ਹੁਣ ਤਾਂ ਮੇਰੇ ਨਾਲ ਜਿਹੜੀਆਂ ਪੁਰਾਣੀਆਂ ਭੈਣਾਂ ਜੁੜੀਆਂ ਨੇ ਉਹਨਾਂ ਨੂੰ ਸਾਰੀਆਂ ਨੂੰ ਪਤਾ ਹੈ ਵੀ ਐ ਤਾਂ ਮੈਂ ਇਗਨੋਰ ਕਰਦੀ ਨਹੀਂ ਹਾਂ। ਤੁਸੀਂ ਫੋਨ ਕਰਦੇ ਹੋ, ਮੈਂ ਫੋਨ ਵੀ ਚੱਕਦੀ ਹਾਂ, ਤੁਹਾਡੇ ਮੈਸੇਜ ਦਾ ਜਵਾਬ ਵੀ ਦਿੰਦੀ ਹਾਂ, ਹਨਾ। ਕਈ ਵਾਰੀ ਹੋ ਜਾਂਦਾ ਕਿ ਕਿਸੇ ਟਾਈਮ ਮੈਂ ਬਹੁਤ ਜ਼ਿਆਦਾ ਓਵਰ ਬਿਜ਼ੀ ਹੋਵਾਂ ਤੇ ਮੇਰੇ ਤੋਂ ਜਵਾਬ ਨਾ ਦਿੱਤਾ ਜਾਵੇ। ਮੈਂ ਪੜ੍ਹ ਜ਼ਰੂਰ ਲੈਂਦੀ ਹਾਂ ਕਮੈਂਟ, ਕਈ ਵਾਰੀ ਜਵਾਬ ਨਹੀਂ ਦਿੱਤਾ ਜਾਂਦਾ, ਹਨਾ। ਤੇ ਤੁਸੀਂ ਇੱਦਾਂ ਬਿਲਕੁਲ ਵੀ ਫੀਲ ਨਾ ਕਰਿਆ ਕਰੋ, ਤੁਸੀਂ ਦੁਬਾਰਾ ਤੋਂ ਫੇਰ ਕਮੈਂਟ ਕਰ ਦਿਆ ਕਰੋ, ਕੋਈ ਚੱਕਰ ਨਹੀਂ ਹੈਗਾ, ਮੈਂ ਕਰ ਦੂੰਗੀ ਜਵਾਬ ਤੁਹਾਡਾ ਜ਼ਰੂਰ ਦਊਂਗੀ। ਲਓ ਜੀ, ਉਹ ਸੌਰੀ, ਇਹ ਹੈਗਾ ਇਹਦਾ ਢੱਕਣ, ਇਹਨੂੰ ਆਪਾਂ ਇਸ ਤਰ੍ਹਾਂ ਹੀ ਰੱਖ ਦਾਂਗੇ। ਤੇ ਫੇਸ ਤੇ ਜਿਹੜਾ ਛੱਡਿਆ ਸੀਗਾ ਉਹ ਥੋੜ੍ਹਾ ਡਰਾਈ ਹੋਣ ਲੱਗ ਗਿਆ, ਠੀਕ ਹੈ। ਹੁਣ ਆਪਾਂ ਗਿੱਲੇ ਹੱਥ ਕਰਾਂਗੇ, ਗਿੱਲੇ ਹੱਥ ਕਰਕੇ ਮਸਾਜ ਕਰਦੇ ਕਰਦੇ ਉਹਨੂੰ ਉਤਾਰ ਦਾਂਗੇ ਤੇ ਉਸ ਤੋਂ ਬਾਅਦ ਲਾਵਾਂਗੇ ਆਪਾਂ ਸੀਰਮ। ਮੈਂ ਹੁਣ ਇਹਨੂੰ ਉਤਾਰਦਾ ਫੇਸ ਤੋਂ, ਕਿਵੇਂ ਉਤਾਰਨਾ ਥੋੜ੍ਹਾ ਜਿਹਾ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਲਓ ਜੀ, ਇੱਦਾਂ ਹੱਥ ਨੂੰ ਕਰ ਲੈਣਾ ਆਪਾਂ ਗਿੱਲਾ, ਪਹਿਲਾਂ ਹੱਥਾਂ ਤੋਂ ਲਾ ਦਈਏ। ਲਓ ਜੀ, ਹੱਥਾਂ ਤੋਂ ਉਤਾਰਤਾ ਤੇ ਹੁਣ ਆਪਾਂ ਲਓ ਜੀ, ਉਤਰ ਗਿਆ। ਲਓ ਜੀ, ਫੇਸ ਮੈਂ ਕਰ ਲਾਂ ਸਾਫ਼, ਫਿਰ ਮਿਲਦੀ ਹਾਂ ਤੁਹਾਨੂੰ। ਲਓ ਜੀ, ਫੇਸ ਨੂੰ ਕਰ ਲਿਆ ਆਪਾਂ ਸਾਫ਼ ਤੇ ਹੁਣ ਨਾ ਮੈਂ ਸੀਰਮ ਚੱਕ ਲਈ। ਆ ਦੇਖੋ, ਸੀਰਮ ਜਦੋਂ ਬਣਾਇਆ ਸੀ ਉਹਦੇ ਵਿੱਚ ਆਪਾਂ ਮਲੱਠੀ ਪਾਈ ਸੀ, ਮਲੱਠੀ ਦੇ ਦੋ ਪੀਸ ਪਾਏ ਸੀ, ਦੋ ਤਿੰਨ ਛੋਟੇ ਛੋਟੇ, ਆ ਦੇਖੋ ਉਵੇਂ ਹੀ ਪਏ ਨੇ ਵਿੱਚ ਇਹਦੇ। ਤੇ ਹੁਣ ਆਪਾਂ ਇਹ ਸੀਰਮ ਲਾ ਲਾਂਗੇ। ਤੁਸੀਂ ਦੇਖੋ, ਮੈਂ ਡੇਲੀ ਸੀਰਮ ਲਾ ਕੇ ਜਾਂਦੀ ਹਾਂ ਸਕੂਲ ਵੀ ਜਦੋਂ ਜਾਂਦੀ ਹਾਂ, ਤੇ ਤੁਹਾਨੂੰ ਇਹ ਫੀਲ ਵੀ ਨਹੀਂ ਹੋਣਾ ਹੈਗਾ ਵੀ ਸਾਡੇ ਫੇਸ ਤੇ ਕੋਈ ਕੁਛ ਲੱਗਿਆ ਹੋਇਆ। ਇੱਕ ਵਾਰੀ ਤੁਹਾਨੂੰ ਮਾੜਾ ਜਿਹਾ ਹੀ ਲੱਗੂਗਾ ਬਸ, ਚਿਪਚਿਪਾ ਜਿਹਾ, ਉਸ ਤੋਂ ਬਾਅਦ ਬਿਲਕੁਲ ਫੀਲ ਨਹੀਂ ਹੋਣਾ, ਨਾਲ ਦੀ ਨਾਲ ਸਹੀ ਹੋ ਜਾਂਦਾ ਹੈ। ਔਰ ਆਪਾਂ ਨੂੰ ਤਾਂ ਲੋਕਾਂ ਨੇ ਪੁੱਛਣਾ ਸ਼ੁਰੂ ਕਰਤਾ ਜੀ ਤੁਹਾਡੇ ਫੇਸ ਤੇ ਕੀ ਲਾਉਂਦੇ ਹੋ ਤੁਸੀਂ, ਬਹੁਤ ਜ਼ਿਆਦਾ ਫਰਕ ਪੈ ਗਿਆ। ਤੇ ਤੁਹਾਨੂੰ ਵੀ ਜ਼ਰੂਰ ਪੁੱਛਣਾ ਸ਼ੁਰੂ ਕਰ ਦੇਣਗੇ ਜੇ ਤੁਸੀਂ ਥੋੜ੍ਹੀ ਜਿਹੀ ਮਿਹਨਤ ਕਰੋਗੇ, ਥੋੜ੍ਹੀ ਜਿਹੀ। ਲਓ ਜੀ, ਬਹਿ ਜਾ ਬਹਿ ਜਾ ਕਰ ਲੈਂਦਾ ਕਰਦਾ ਚਿਹਰਾ ਚਿਹਰਾ ਫਿਰ ਆਪਣਾ, ਹੈ ਨਾ, ਜਦੋਂ ਤੁਸੀਂ ਲਸ਼ ਲਸ਼ ਕਰਨ ਲੱਗ ਜਾਂਦਾ ਜਦੋਂ ਤੁਸੀਂ ਕੁਛ ਨਾ ਕੁਛ ਲਾਉਂਦੇ ਹੋ ਤਾਂ। ਤੇ ਸਾਰਾ ਦਿਨ ਆਪਾਂ ਕੰਮਾਂ ਧੰਦਿਆਂ 'ਚ ਫਿਰਦੇ ਰਹਿੰਦੇ, ਥੋੜ੍ਹੀ ਜਿਹੀ ਮਿਹਨਤ ਆਪਣੇ ਲਈ ਕਰ ਹੀ ਸਕਦੇ ਹਾਂ ਨਾ। ਤੇ ਤੁਸੀਂ ਵੀ ਭੈਣੋ ਜ਼ਰੂਰ ਇਹ ਚੀਜ਼ ਨੂੰ ਬਣਾਉਣਾ ਹੈਗਾ, ਬਣਾ ਕੇ ਤੇ ਫਿਰ ਰਿਜ਼ਲਟ ਹੈ ਜਿਹੜੇ ਉਹ ਮੇਰੇ ਨਾਲ ਜ਼ਰੂਰ ਸ਼ੇਅਰ ਕਰਨੇ ਹੈਗੇ ਆ। ਬਹੁਤ ਅੱਛੀ ਚੀਜ਼ ਹੈ, ਬਹੁਤ ਜ਼ਿਆਦਾ, ਤੁਸੀਂ ਮੇਰਾ ਯਕੀਨ ਮੰਨਿਓ, ਬਸ ਬਹੁਤ ਵਧੀਆ ਚੀਜ਼ ਹੈਗੀ ਹੈ। ਤੇ ਮੇਰੀ ਰਿਕੁਐਸਟ ਹੈ ਕਿ ਤੁਸੀਂ ਜ਼ਰੂਰ ਬਣਾਉਣੀ ਹੈ। ਤੇ ਮੈਂ ਨਾ ਹੁਣ ਫੋਨ ਚੱਕ ਲਈ ਹਾਂ ਤੇ ਭੈਣ ਦਾ ਜਿਹੜਾ ਸੀਗਾ ਕਮੈਂਟ ਮੈਂ ਉਹ ਜ਼ਰੂਰ ਪੜ੍ਹਨਾ ਚਾਹੂੰਗੀ। ਲਓ ਜੀ, ਆਪਾਂ ਲਿਆ ਸੀ ਸਕਰੀਨਸ਼ਾਟ। ਪਰਮਜੀਤ ਕੌਰ ਖਾਲਸਾ, ਬਹੁਤ ਵਧੀਆ, ਜਿਸ ਵਿੱਚ ਤੁਸੀਂ ਬਦਾਮ ਪੀਸੇ ਸੀ ਉਹ ਕਿੰਨੇ ਦਾ ਆਇਆ, ਕਿੱਥੋਂ ਲਿਆ, ਸਾਨੂੰ ਵੀ ਦੱਸੋ ਤੇ ਅਸੀਂ ਕਮੈਂਟ ਕਰਦੇ, ਤੁਸੀਂ ਕੋਈ ਜਵਾਬ ਹੀ ਨਹੀਂ ਦਿੰਦੇ। ਤੇ ਇੱਕ ਦੀਪ ਕੌਰ ਦਾ ਮੈਂ ਨਾਲ ਦੀ ਨਾਲ ਹੀ ਪੜ੍ਹਦਾ, ਉਹਨਾਂ ਲਿਖਿਆ ਕਿ ਆਈਸਕ੍ਰੀਮ ਨਾਲੋਂ ਸੂਟ ਬਹੁਤ ਸੋਹਣਾ ਹੈ ਜੀ। ਆਹ ਵਾਲੇ ਸੂਟ ਦੀ ਗੱਲ ਕਰ ਰਹੇ ਨੇ ਜੀ। ਲਓ ਜੀ, ਆਪਾਂ ਪਹਿਲਾਂ ਤਾਂ ਪਰਮਜੀਤ ਕੌਰ ਦਾ, ਪਹਿਲਾਂ ਦੀਪ ਕੌਰ ਦਾ thanks ਕਰਦੇ ਹਾਂ। Thank you so ਮੱਚ ਜੀ, ਤੁਹਾਨੂੰ ਮੇਰਾ ਸੂਟ ਬਹੁਤ ਸੋਹਣਾ ਲੱਗਿਆ। ਹੋਰ ਵੀ ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਆਏ ਆ, ਸਾਰੀਆਂ ਭੈਣਾਂ ਦਾ ਬਹੁਤ ਬਹੁਤ thanks. ਤੇ ਪਰਮਜੀਤ ਕੌਰ ਖਾਲਸਾ ਜੀ, ਵੈਸੇ ਤਾਂ ਮੈਂ ਇਗਨੋਰ ਕਰਦੀ ਨਹੀਂ ਹੁੰਦੀ ਕਿਸੇ ਨੂੰ, ਹਨਾ, ਕਿ ਕਿਸੇ ਦਾ ਜਵਾਬ ਨਾ ਦੇ, ਮੈਂ ਇੱਦਾਂ ਮੈਂ ਕਰਦੀ ਨਹੀਂ ਆ। ਤੇ ਆਹ ਦੇਖੋ ਤੁਸੀਂ, ਅੱਜ ਮੇਰੀ ਨਿਗਾਹ ਪੈ ਗਿਆ ਤੇ ਮੈਂ ਆਖਿਆ ਚੱਲ ਇਹਦਾ ਜਵਾਬ ਵੀ ਇਹਨਾਂ ਦੇ ਕਮੈਂਟ ਦਾ ਜ਼ਰੂਰ ਦੇਣਾ ਹੈਗਾ। ਉਹ ਜਿਹੜਾ ਬਲੈਂਡਰ ਸੀਗਾ ਨਾ ਜੀ, ਉਹ ਆਪਾਂ ਮੈਂ ਤਾਂ ਬਠਿੰਡੇ ਤੋਂ ਲੈ ਕੇ ਆਈ ਸੀਗੀ, ਉਹ ਆਮ ਹੀ ਮਿਲ ਜਾਂਦਾ, ਜਿਹੜੇ ਵੀ ਕੋਈ ਬਰਤਨਾਂ ਵਾਲੀ ਦੁਕਾਨ ਹੁੰਦੀ ਹੈ ਨਾ ਉਹਨਾਂ ਤੋਂ ਮਿਲ ਜਾਂਦਾ ਹੁੰਦਾ। ਤੇ ਉਹਦੇ ਨਾਲ ਨਾ ਤਿੰਨ ਜਾਰ ਸੀਗੇ ਗਲਾਸ, ਇੱਕ ਤਾਂ ਵੱਡਾ ਸੀ ਤੇ ਦੂਜਾ ਥੋੜ੍ਹਾ ਜਿਹਾ ਛੋਟਾ ਸੀ, ਜ਼ਿਆਦਾ ਨਹੀਂ, ਤੇ ਇੱਕ ਬਹੁਤ ਹੀ ਛੋਟਾ ਜਿਹਾ ਸੀ ਡੱਬੀ ਜੀ। ਉਹਦੇ ਨਾਲ ਆਪਾਂ ਕੋਈ ਚਟਨੀ ਵਗੈਰਾ ਕਰ ਸਕਦੇ ਹਾਂ, ਠੀਕ ਹੈ। ਤੇ ਲੱਸੀ ਬਣਾ ਲਓ, ਜੂਸ ਬਣਾ ਲਓ, ਸ਼ੇਕ ਬਣਾ ਲਓ, ਜੋ ਮਰਜ਼ੀ ਬਣਾਓ ਇਹਨਾਂ 'ਚ ਨਾ। ਤੇ ਮੈਂ ਮੈਨੂੰ ਥੋੜ੍ਹਾ ਜਿਹਾ ਉਹਦੀ ਘੋਲ ਆ ਜਾਂਦੀ ਸੀਗੀ ਜਦੋਂ ਆਪਾਂ ਮਿਕਸੀ ਦੇ ਵਿੱਚ ਕਰਦੇ ਹਾਂ ਨਾ, ਵੱਡੀ ਮਿਕਸੀ ਕੱਢਦੇ ਹਾਂ ਤਾਂ ਉਹਦੇ 'ਚ ਥੋੜ੍ਹੀ ਘੋਲ ਆ ਜਾਂਦੀ ਆਪਾਂ ਨੂੰ ਸ਼ੇਕ ਵਗੈਰਾ ਬਣਾਉਂਦੇ, ਇਹਦੀ ਘੋਲ ਨਹੀਂ ਆਉਂਦੀ ਹੈਗੀ। ਔਰ ਬੀਬੀ ਤੋਂ ਬਦਾਮ ਖਾਧੇ ਨਹੀਂ ਜਾਂਦੇ ਉਵੇਂ, ਫਿਰ ਮੈਂ ਬੀਬੀ ਨੂੰ ਇੱਦਾਂ ਪੀਸ ਕੇ ਦੇ ਦਿੰਦੀ ਹਾਂ। ਤੇ ਇਹ ਆਪਾਂ ਨੂੰ ਬਾਈ ਸੌ ਦਾ ਮਿਲਿਆ ਸੀਗਾ, ਬਾਈ ਸੌ ਰੁਪਏ ਦਾ ਮਿਲਿਆ ਸੀ, ਠੀਕ ਹੈ ਜੀ। ਅੱਛੀ ਚੀਜ਼ ਹੈ, ਅਗਰ ਕਈਆਂ ਦੇ ਘਰਾਂ 'ਚ ਹੋਣੀ ਵੀ ਹੈ, ਹਨਾ, ਤੇ ਜਿਨ੍ਹਾਂ ਦੇ ਨਹੀਂ ਹੈਗੀ ਤੁਸੀਂ ਲੈ ਆਓ। ਤੇ ਬਾਕੀ ਚਲੋ ਠੀਕ ਹੈ ਜੀ, ਮੈਨੂੰ ਲੱਗਦਾ ਤੁਹਾਨੂੰ ਇਹ ਵਲੌਗ ਹੈ ਜਿਹੜਾ ਵਧੀਆ ਲੱਗੂਗਾ। ਤੁਸੀਂ ਪਲੀਜ਼ ਜ਼ਰੂਰ ਬਣਾਇਓ ਇਹ, ਇਹ ਤੇ ਕੋਈ ਜ਼ਿਆਦਾ ਮਿਹਨਤ ਨਹੀਂ ਲੱਗਦੀ ਹੈਗੀ, ਕੁਛ ਨਹੀਂ ਲੱਗਦਾ। ਤੁਸੀਂ ਇੱਕ ਵਾਰੀ ਥੋੜ੍ਹੀ ਜਿਹੀ ਜ਼ਿਆਦਾ ਇਹ ਇਹ ਪਾਊਡਰ ਆ ਜਿਹੜਾ ਉਹ ਬਣਾ ਕੇ ਰੱਖ ਲਓ ਤੇ ਫਿਰ ਥੋੜ੍ਹੀ ਥੋੜ੍ਹੀ ਕਰਕੇ ਬਣਾਉਂਦੇ ਰਹੋ। ਚੀਜ਼ਾਂ ਹੀ ਮਿਕਸ ਕਰਨੀਆਂ ਨੇ, ਕਿਹੜਾ ਕੋਈ ਬੋਇਲ ਕਰਨਾ, ਕੁਛ ਰਿੰਨ੍ਹਣਾ, ਕੁਛ ਕੁਛ ਪਕਾਉਣਾ, ਕੁਛ ਵੀ ਨਹੀਂ ਕਰਨਾ ਹੈਗਾ, ਹਨਾ। ਇੱਕ ਵਾਰ ਤੁਸੀਂ ਪਾਊਡਰ ਆ ਜਿਹੜਾ ਉਹਨੂੰ ਛਾਣ ਲੈਣਾ ਤੇ ਉਹਨੂੰ ਕਿਸੇ ਡੱਬੀ 'ਚ ਪਾ ਕੇ ਰੱਖ ਲਓ, ਫਿਰ ਜਦੋਂ ਵੀ ਤੁਹਾਡਾ ਖਤਮ ਹੋਵੇ ਨਾਲ ਦੀ ਨਾਲ ਤੁਸੀਂ ਹੋਰ ਸਕਰਬ ਬਣਾ ਲਿਓ, ਠੀਕ ਹੈ ਜੀ। ਇੱਦਾਂ ਕਰਕੇ ਤੁਸੀਂ ਬਣਾਉਂਦੇ ਰਹਿਣਾ ਤੇ ਮਾਰਨਿੰਗ ਜਦੋਂ ਵੀ ਤੁਸੀਂ ਨਹਾਉਣ ਜਾਂਦੇ ਹੋ ਉਦੋਂ ਤੁਸੀਂ ਇਹਨੂੰ ਯੂਜ਼ ਕਰ ਲਓ। ਤੇ ਉਸ ਤੋਂ ਬਾਅਦ ਜਿਹੜਾ ਸੀਰਮ ਹੈ, ਸੀਰਮ ਤੁਹਾਨੂੰ ਮੈਂ ਦੱਸ ਰੱਖਿਆ ਪਹਿਲਾਂ, ਹਨਾ, ਇੱਕ ਓਲਿਵ ਆਇਲ ਜਾਂ ਤੁਸੀਂ ਬਦਾਮ ਦਾ ਤੇਲ ਵੀ ਲੈ ਸਕਦੇ ਹੋ, ਓਲੀ ਜੈਤੂਨ ਦਾ ਤੇਲ, ਓਲਿਵ ਆਇਲ ਜੇ ਤੁਹਾਡੇ ਕੋਲ ਨਹੀਂ ਹੈਗਾ ਤੁਸੀਂ ਆਲਮੰਡ ਆਇਲ ਯੂਜ਼ ਕਰ ਸਕਦੇ ਹੋ, ਪਲੱਸ ਕੋਕੋਨਟ ਆਇਲ, ਨਾਰੀਅਲ ਦਾ ਤੇਲ ਇੱਕੋ ਜਿਹੀ ਕੁਆਂਟਿਟੀ ਦੇ ਵਿੱਚ ਲੈ ਲੈਣਾ ਤੇ ਉਹਦੇ ਵਿੱਚ ਤੁਸੀਂ ਇੱਕ ਸਟਿੱਕ ਹੈ ਜਿਹੜੀ ਉਹਦੀ ਮਲੱਠੀ ਦੀ ਉਹ ਸੁੱਟ ਦੇਣੀ ਹੈ, ਵਿੱਚ ਡੁੱਬਣੀ ਚਾਹੀਦੀ ਹੈ ਤੇ ਦੋ ਦਿਨ ਉਹਨੂੰ ਧੁੱਪੇ ਰੱਖਣਾ, ਉਸ ਤੋਂ ਬਾਅਦ ਤੁਸੀਂ ਉਹਨੂੰ ਯੂਜ਼ ਕਰਨਾ ਸ਼ੁਰੂ ਕਰ ਦੇਣਾ, ਠੀਕ ਹੈ ਜੀ। ਸੋ ਉਹ ਤਾਂ ਥੋੜ੍ਹਾ ਜਿਹਾ ਹੀ ਹੈ ਜਿਹੜਾ ਬੜੇ ਹੀ ਦਿਨ ਚੱਲ ਜਾਂਦਾ, ਕਿਉਂਕਿ ਮਾੜਾ ਜਿਹਾ ਹੀ ਲੱਗਦਾ, ਇੱਕ ਡਰੋਪ ਲੈ ਕੇ ਤੁਸੀਂ ਸਾਰੇ ਲਾ ਲਓ ਤੇ ਤੁਹਾਡੇ ਫੇਸ 'ਤੇ ਇੰਨੀ ਜ਼ਿਆਦਾ ਸੋਫਟਨੈਸ ਆਉਂਦੀ ਹੈ ਨਾ, ਇੰਨੀ ਜ਼ਿਆਦਾ ਸੋਫਟਨੈਸ ਆਉਂਦੀ, ਤੁਹਾਡਾ ਮਨ ਕਰਦਾ ਕਿ ਤੁਸੀਂ ਮਤਲਬ ਕਿ ਐ ਇੱਦਾਂ ਇੱਦਾਂ ਹੱਥ ਲਾਈਏ ਆਪਣੇ ਫੇਸ 'ਤੇ, ਆਪਣੇ ਆਪ ਨੂੰ ਬੜਾ ਚੰਗਾ ਫੀਲ ਹੁੰਦਾ, ਫਰੈਸ਼ਨੈਸ, ਇੱਕ ਨਵੀਂ ਤਾਜ਼ਗੀ ਜਿਹੀ ਆਉਂਦੀ ਹੈ, ਐ ਨਹੀਂ ਲੱਗਦਾ ਹੈਗਾ ਕਿ ਬਹੁਤ ਡਲ ਹੋ ਗਿਆ ਫੇਸ, ਐਵੇਂ ਨਹੀਂ ਲੱਗਦਾ। ਚਲੋ ਤੁਸੀਂ ਜ਼ਰੂਰ ਬਣਾਇਓ, ਬਣਾ ਕੇ ਮੈਨੂੰ ਰਿਜ਼ਲਟ ਮੇਰੇ ਨਾਲ ਸ਼ੇਅਰ ਕਰਿਓ ਤੇ ਫਿਰ ਮਿਲਦੇ ਹਾਂ ਆਪਾਂ ਹੋਰ ਵਧੀਆ ਵਲੋਗ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।